ਹਾਂਜੀ, ਕੀ ਹਾਲ ਚਾਲ ਨੇ ਬਈ ਸਾਰੇ ਭਰਾਵਾਂ ਦੇ? ਹੋਰ ਬਈ ਘਰ ਪਰਿਵਾਰ ਜਾਨਵਰ ਸੈੱਟ ਨੇ ਸਾਰੇ ਵੀਰਾਂ ਦੇ? ਤੇ ਆ ਗਏ ਜੀ ਆਪਾਂ ਆਪਣੇ ਸੈਟਅਪ ਤੇ। ਤੇ ਅੱਜ ਹੋ ਗਿਆ ਬਈ ਦਿਨ ਪੂਰਾ ਵਧੀਆ ਸਾਫ, ਜਮਾ ਓਕੇ ਬਣ ਗਿਆ ਦਿਨ ਬਈ ਅੱਜ। ਤੇ ਇੱਧਰ ਲਾਈਆਂ ਪਈਆਂ ਛਤਰੀਆਂ ਆਪਣੀਆਂ ਦੋਨੇ। ਤੇ ਅੱਜ ਛੱਡਦੇ ਆ ਬੱਚੇ, ਟਾਈਮ ਹੋ ਗਿਆ ਸਾਢੇ ਸੱਤ ਦਾ। ਤੇ ਦਿਨ ਅੱਜ ਕੇਰਾਂ ਤਾਂ ਬਈ ਜਮਾ ਓਕੇ ਆ ਚਾਰੇ ਪਾਸਿਓਂ, ਇੱਧਰੋਂ ਵੀ ਅੱਜ ਦਿਨ ਜਮਾ ਓਕੇ ਹੈ। ਅੱਜ ਨਾ ਮੀਂਹ ਪਾਈ, ਅੱਜ ਛੱਡ ਦਿੰਦੇ ਆ ਬੱਚੇ ਆਪਾਂ ਤੜਕੀ। ਅੱਜ ਕੋਈ ਸੰਭਾਵਨਾ ਨਹੀਂ ਬਈ ਮੀਂਹ ਆਉਣ ਦੀ ਕਿਸੇ ਪਾਸਿਓਂ ਵੀ। ਤੇ ਛੱਡਦੇ ਆ ਬੱਚੇ ਬਾਲ ਕੇ ਛਤਰੀਆਂ ਤੇ, ਦਿਖਾਉਣਾ ਫਿਰ ਤੁਹਾਨੂੰ।
ਨਹੀਂ ਉੜਦਾ, ਆ ਗਿਆ, ਆ ਗਿਆ ਥੱਲੇ, ਉਹ ਥੱਲੇ ਆ ਗਿਆ, ਹੋ ਗਿਆ।
ਛੱਡ ਤੇ ਜੀ ਬੱਚੇ ਆਪਾਂ, ਤੇ ਦਿਖਾਉਣਾ ਤੁਹਾਨੂੰ। ਆ ਜਾਂਦਾ, ਉਹ ਜਾਂਦੇ ਦੋ, ਤੇ ਕੁਛ ਕੁ ਆ ਜਾਂਦੇ ਆ। ਤੇ ਇੱਕ ਬਈ ਆਪਣਾ ਜਿਹੜਾ ਮੀਂਹ 'ਚ ਚਿੱਟਾ ਬਾਰੇ ਪਿਆ ਸੀ, ਉਹ ਖਸਮ ਘਰ ਤੇ ਆਉਂਦੀ ਨਹੀਂ ਆਉਂਦਾ। ਇਹ ਵੀ ਇੱਧਰ ਹੀ ਉੱਡੀ ਜਾਂਦਾ ਪਿੰਡ 'ਚ ਸਾਈਡ ਤੇ। ਇਹਦੇ ਆਪਾਂ ਰੰਗ ਕਰਤਾ ਦੋਨੇ ਲਾਲ ਟੂਸੇ ਕੰਤਾਂ। ਛੱਡੇ ਨਹੀਂ ਓਏ, ਛੱਡੇ ਨਹੀਂ। ਆਹ ਸੁਣ, ਇੱਧਰ ਭਾਈ ਬੈਠੇ ਆਪਾਂ ਛੋਟੇ ਬੱਚੇ ਤੋਂ। ਤੇ ਦਿਨ ਹੈਗਾ ਪੂਰਾ ਟੌਪ ਦਾ।
ਹੋਊਗਾ ਤਾਂ ਹੈਗਾ ਐਵੇਂ ਮਾੜੀ ਜਿਹੀ। ਬਸ ਠੀਕ ਆ, ਛਾ ਲਈ ਆ।
ਫਿਰਦੇ ਆ ਜੀ ਆਪਣੇ ਦਸ ਬੱਚੇ, ਇੱਕ ਬੱਚਾ ਆਪਾਂ ਨਵਾਂ ਹੋਰ ਤੜਕਾਤਾ। ਦਿਖਾਉਣਾ ਤੁਹਾਨੂੰ ਬੱਤੀਆਂ ਉਹਦੇ ਫੁੱਲ ਦਿੱਤੀਆਂ ਫੇਰ ਚੜਾਇਆ। ਵੱਡਾ ਹੋਈ ਜਾਂਦਾ ਸੀ, ਬਾਅਦ ਚੋਂ ਤੰਗ ਕਰਦਾ, ਉੱਡਣਾ ਨਹੀਂ ਸੀ ਉਹਨੇ। ਤੇ ਦਿਖਾਉਣਾ ਤੁਹਾਨੂੰ, ਇੱਥੇ ਫਿਰਦਾ ਰੱਤੇ ਜਿਹੇ ਬੱਚੇ ਨਾਲ।
ਕਿੱਧਰ ਗਿਆ? ਆਓ ਜਾਂਦਾ ਉਹ ਚਿੱਟਾ ਕਾਲੀ ਪੂਛ ਲਾਲ ਗੰਢ, ਉਹ ਅੱਜ ਜਮਾਂ ਪਹਿਲੇ ਦਿਨ ਨਵਾਂ ਛੱਡਿਆ। ਉੱਡਦਾ ਆਪਣੇ ਘਰ 'ਤੇ ਆ, ਉਹ ਪਿੰਡ 'ਚ ਕਿਸੇ ਦੇ ਕਬੂਤਰ ਨਾਲ ਫਿਰਦਾ। ਅੱਜ ਘੱਟੋ ਘੱਟ ਆਪਣੇ ਪਿੰਡ 'ਚ ਫਿਰਦੇ ਆ ਸੱਠ ਸੱਤਰ ਕਬੂਤਰ ਫਿਰਦੇ ਆ ਅੱਜ। ਮੌਸਮ ਸਹੀ ਕਰਕੇ ਹਰੇਕ ਛੱਡੀ ਬੈਠਾ ਅੱਜ। ਅਤੇ ਬਾਈ ਇੱਕ ਭਰਾ ਦਾ ਰੋਜ਼ ਕਮੈਂਟ ਆਉਂਦਾ, ਕਹਿੰਦਾ ਜਿਹੜੇ ਤੁਸੀਂ ਕਬੂਤਰ ਛੱਡਦੇ ਹੋ ਕਿੰਨੇ ਦਿਨਾਂ ਦੇ ਆ ਉਹ? ਉਹ ਹੈਗਾ ਭਾਈ ਲਗਭਗ ਦੋ ਮਹੀਨਿਆਂ ਦੇ ਨੇੜੇ ਤੇੜੇ, ਦੋ ਮਹੀਨਿਆਂ ਦੇ ਹੈਗਾ ਲਗਭਗ ਜਮਾਂ ਸਹੀ। ਅਤੇ ਬੱਚੇ ਹਾਂ ਛੱਡਣਾ ਆਪਾਂ ਹੁਣੀ ਲੱਗੇ ਹਾਂ, ਅਤੇ ਊਂ ਹੈਗਾ ਉਹਨਾਂ ਦੀ ਉਮਰ ਹੈਗੀ ਆ ਦੋ ਦੋ ਮਹੀਨੇ, ਜਮਾਂ ਨੇੜੇ ਤੇੜੇ ਹੈਗੀ ਆ ਇੱਥੇ। ਅਤੇ ਇੱਕ ਆਪਣਾ ਆਹ ਨਵਾਂ ਬੱਚਾ ਨਵਾਂ ਜਮਾਂ। ਬੀਬਾ ਮੇਰੀ ਮਿਹਨਤ ਦੇ ਪੈਸੇ ਚੱਕੇ ਨੀ ਇੱਕੋ ਰੱਖੀ ਜਾ। ਅਤੇ ਬਈ ਆਪਣਾ ਇੱਕ ਬੱਚਾ ਆ ਜਾਂਦਾ ਟੂਸਿਆਂ ਵਾਲਾ, ਇਹ ਚਿੱਟਾ ਸਫੈਦ। ਜਿੱਦੇ ਆਪਣਾ ਬੱਚਾ ਭੱਜਿਆ ਮੀਂਹ 'ਚ, ਉਹਦੇ ਖਾਸਮ ਇਹ ਵੀ ਬਾਹਰੇ ਰਹਿ ਗਿਆ, ਵੀ ਕੱਲ੍ਹ ਹੀ ਆਇਆ ਸੀ, ਅੱਜ ਫੇਰ ਛੱਡਤਾ ਇਹਨੂੰ ਰੰਗ ਲਾ ਕੇ ਆਪਾਂ। ਪਹਿਲਾਂ ਤਾਂ ਉੱਧਰ ਬੈਠੀ ਜਾਣ ਲੱਗ ਗਿਆ ਸੀਗਾ, ਹੁਣ ਤਾਂ ਬੈਠ ਕੇ ਆਇਆ ਸ਼ਾਇਦ, ਪਤਾ ਨਹੀਂ। ਨਹੀਂ ਆ ਹੁਣ ਫਿਰਦਾ ਝੁੰਡ 'ਚ ਆਪਣੇ ਕਬੂਤਰਾਂ ਨਾਲ ਹੀ। ਇਹਦੇ ਆਪਾਂ ਕਰਤੇ ਦੋਨੇ ਲਾਲ ਟੂਸੇ। ਕੇਰਾਂ ਬਾਈ ਫਿਰਦੇ ਆ ਬੱਚੇ, ਅਤੇ ਜਿਹੜਾ ਨਵਾਂ ਛੱਡਿਆ ਉਹਨੂੰ ਆਪਾਂ ਕੇਰਾਂ ਹਿਲਾ ਕੇ ਬਹਾ ਲੈਂਦੇ ਹਾਂ। ਬਹਾ ਲਈਏ ਕੇਰਾਂ ਬਾਈ ਬੱਚੇ ਨੂੰ ਆਪਾਂ, ਉੱਚਾ ਬਾਹਲਾ ਫਿਰਦਾ। ਇੱਕ ਆਪਣਾ ਹੋ ਜਾਂਦਾ ਟੂਸਿਆਂ ਵਾਲਾ ਬਹਿ ਗਿਆ ਨਾ ਕਿਸੇ ਪਾਸੇ।
ਕੋਈ ਨੀ ਆ ਜੂਗਾ ਅੱਜ ਕੱਲ ਨੂੰ ਵੱਧ ਤੋਂ ਵੱਧ ਕੱਲ ਨੂੰ।
ਕਿੰਨੇ ਬਹਿ ਗਏ? ਇੱਕ, ਦੋ, ਤਿੰਨ, ਤਿੰਨ, ਤਿੰਨ ਬਹਿ ਗਏ, ਤਿੰਨ, ਛੇ,
ਕਿੰਨੇ ਸਾਰੇ
ਛੇ ਆ, ਛੇ ਬੈਠੇ ਥੱਲੇ
ਛਤਰੀ ਤੇ
ਨਾ, ਤਿੰਨ ਉਹ ਜਾਲ ਚ, ਤਿੰਨ ਆ ਛਤਰੀ ਤੇ।
ਛੇ ਬੱਚੇ ਸਾਰੇ।
ਹਾਂ, ਰੋਟੀ ਪਾਣੀ ਖਾ ਕੇ ਜੀ ਆ ਗਏ ਆਪਾਂ ਦੁਬਾਰੇ ਕੋਠੇ ਤੇ। ਤੇ ਬਚੇ ਫਿਰਦੇ ਆਪਣੇ, ਇੱਕ ਮਿੰਟ, ਤਿੰਨ, ਵਾਹਿਗੁਰੂ। ਤਿੰਨ, ਚਾਰ, ਪੰਜ ਵਜੇ ਫਿਰਦੇ ਜੀ ਹਜੇ ਆਪਣੇ। ਤੇ ਟਾਈਮ ਹੋ ਗਿਆ, ਟਾਈਮ ਹੋ ਗਿਆ ਇੱਕ ਵੱਜਣ ਵਾਲਾ। ਤੇ ਬਾਕੀ ਬੱਚੇ ਲਏ ਆਪਾਂ ਭਾ, ਤੇ ਉਹ ਵੀ ਦੇਖ ਲਈਏ। ਜਿਹੜਾ ਮੈਂ ਰੋਟੀ ਖਾਣ ਵਗ ਗਿਆ ਸੀ ਥੱਲੇ, ਜਿਹੜਾ ਨਵਾਂ ਛੱਡਿਆ ਸੀ ਵੀ ਉਹ ਬਾਹ ਲੈ ਕੇ ਪਾਏ ਨੇ ਹਜੇ। ਉਹ ਬੱਚਾ ਵੀ ਬਈ ਪਾਇਆ ਨਹੀਂ ਹਜੇ ਆਪਣਾ। ਛੇ ਕਬੂਤਰ ਬਾਰੇ ਹਜੇ ਆਪਣੇ, ਪੰਜ ਉੱਡੇ ਫਿਰਦੇ ਆ। ਤੇ ਉਹ ਬੱਚਾ ਨਹੀਂ ਬਈ ਦਿਖਦਾ ਇਕੱਲਾ, ਜਿਹੜਾ ਨਵਾਂ ਛੱਡਿਆ ਸੀ। ਉਹ ਵੀ ਦੇਖਦੇ ਆ ਕਿੱਥੇ ਆ, ਪੁੱਛਦੇ ਆ ਵੀ ਆਸੇ ਪਾਸੇ ਤਾਂ ਨਹੀਂ ਬਹਿ ਗਿਆ ਕਿਤੇ। ਜਿਹੜਾ ਨਵਾਂ ਛੱਡਿਆ ਸੀ ਬਈ ਬੱਚਾ, ਉਹ ਵੀ ਲਿਆ ਭਾ ਆਪਾਂ ਲਾ ਲਿਆ। ਉਹ ਬੈਠਾ ਸਾਹਮਣੇ। ਜਮਾਂ ਪਹਿਲੇ ਦਿਨ ਛੱਡਿਆ ਅੱਜ ਇਹ, ਜਮਾਂ ਪਹਿਲੇ ਦਿਨ ਪੂਰਾ ਸੋਹਣਾ ਉੱਡਿਆ ਬਈ ਅੱਜ ਇਹ। ਤੇ ਇਹ ਵੀ ਲਾ ਲਿਆ। ਤੇ ਬੱਚੇ ਰਹਿ ਗਏ ਆਪਣੇ ਉੱਤੇ ਚਾਰ ਆ ਫਿਰਦੇ ਆ, ਦੋ ਦੋ ਉੱਤੇ ਫਿਰਦੇ ਆ। ਤੇ ਟਾਈਮ ਹੋ ਗਿਆ ਪੂਰਾ ਇੱਕ ਦਸ ਦਾ। ਤੇ ਫਿਰਦੇ ਆ, ਜਦੋਂ ਬਹਿ ਗਏ ਲਾ ਕੇ ਫਿਰ ਚੱਲਾਂਗੇ ਥੱਲੇ ਤੇ ਮਿਲਦੇ ਆ ਫਿਰ। ਤੇ ਬਈ ਇੱਕ ਦਿਖਾਉਣੇ ਤੁਹਾਨੂੰ ਕਬੂਤਰ ਆਪਾਂ, ਇਹ ਦਿੱਤਾ ਸੀ ਪਿੰਡ 'ਚ ਮੁੰਡੇ ਨੂੰ ਬੱਚੇ ਕਢਾਉਣ ਨੂੰ। ਇਹ ਆਪਾਂ ਨੂੰ ਦੇ ਗਿਆ ਕੱਲ੍ਹ ਉਹ ਬੱਚੇ ਕਢਾ ਕੇ। ਤੇ ਦੱਸਿਓ ਇਹ ਵੀ ਕਬੂਤਰ ਤੁਹਾਨੂੰ ਕਿਵੇਂ ਲੱਗਦਾ, ਅੰਦਰ ਹੀ ਦੇਖ ਲਓ, ਦੱਸਿਓ ਕਬੂਤਰ ਕਿਵੇਂ ਲੱਗਿਆ। ਇਹ ਬੱਚੇ ਕਢਾਉਣ ਦਿੱਤਾ ਸੀ ਆਪਾਂ ਪਿੰਡ 'ਚ ਹੀ ਮੁੰਡੇ ਨੂੰ। ਚਿੱਟੀਆਂ ਅੱਖਾਂ ਤੇ ਚਿੱਟੀ ਨੋਕ ਆ। ਆ ਗਿਆ ਉੱਠ ਕੇ ਅਮਰੂਦ ਦਾ ਝੋਟਾ ਟੂਸਿਆਂ ਵਾਲਾ। ਖਾਸਮ ਬਹਿੰਦਾ ਕੋਠੀਆਂ ਤੇ ਆ, ਆਉਂਦਾ ਘਰੇ ਆ ਸਿੱਧਾ ਸਤਰੀਆਂ ਤੇ। ਨਾਲੇ ਪਤਾ ਨਹੀਂ ਕੋਠੀਆਂ ਤੇ ਕਿਉਂ ਬਹਿੰਦਾ। ਵਧੀਆ ਉੱਡ ਕੇ ਗਿਆ ਗਿਆਰਾਂ ਬਾਰਾਂ ਵਜੇ ਤੱਕ ਬਹਿ ਜਾ ਕੇ ਕੋਠੀਆਂ ਤੇ ਗਿਆ। ਦਿਖਾਉਣਾ ਤੁਹਾਨੂੰ। ਉਹਦੇ ਮੀਂਹ 'ਚ ਬਾਹਰੇ ਰਿਹਾ ਬਈ, ਤਾਂ ਯਾਰ ਕਟੱਕੀ ਪੈ ਗਈ ਇਹਨੂੰ। ਆ ਗਿਆ ਉਹਦੇ ਮੀਂਹ 'ਚ ਕੋਠੀਆਂ ਤੇ ਡਿੱਗ ਗਿਆ ਬਾਹਰੇ। ਚਲੋ ਪਾਉਣੇ ਇਹਨੂੰ ਘਰੇ ਅੱਜ।
ਤੇ ਬਈ ਇੱਕ ਜਿਹੜੀਆਂ ਆਪਣੀਆਂ ਕਬੂਤਰੀਆਂ ਦੋ ਆਂਡੇ ਨਹੀਂ ਸੀ ਰੱਖਦੀਆਂ, ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਸੀ ਪਿਛਲੀਆਂ 'ਚ, ਜਿਨ੍ਹਾਂ ਦੇ ਆਪਾਂ ਇੰਜੈਕਸ਼ਨ ਲਾਏ ਸੀਗੇ ਟੀਕੇ, ਉਹ ਕਬੂਤਰੀਆਂ, ਉਹ ਇੱਕ ਕਬੂਤਰੀ ਤਾਂ ਆਪਾਂ ਲਾਈ ਨਹੀਂ, ਇੱਕ ਲਾਈ ਸੀ ਹੁਣ, ਉਹਨੇ ਆਂਡਾ ਰੱਖਿਆ ਐਵੇਂ ਜੇ ਵੀ ਹੋਰ ਹੀ ਕੁਛ ਸੀਗਾ ਆਂਡਾ ਜਿਹਾ ਹੈ, ਤੇ ਉੱਤੇ ਵੀ ਪਰਤ ਜਿਹੀ ਨਹੀਂ ਸੀ ਬਣੀ ਯਾਰ ਇਹਦੀ ਆਂਡੇ ਦੀ, ਵੀ ਗੰਢਾਂ ਹੀ ਗੰਢ ਜਿਹੀ ਬਣ ਕੇ ਆਈ ਅੰਦਰੋਂ, ਐਂ ਜੇ ਪੋਲਾ ਜਿਹਾ ਵੀ ਹੋਰ ਹੀ ਸੀਗਾ ਉੱਤੋਂ ਦੁੱਧ ਜਿਹੇ ਵਾਂਗੂ। ਆਹ ਪਰਤ ਤਾਂ ਹੈ ਨਹੀਂ ਸੀਗੀ ਆਂਡੇ ਦੀ, ਵੀ ਇਕੱਲਾ ਖੋਲਕ ਜਿਹਾ ਸੀਗਾ ਪਾਣੀ ਜਿਹਾ ਬਾਈ, ਇਹਨੇ ਗੰਢ ਜਿਹੀ ਸਿੱਟੀ ਅੰਦਰੋਂ, ਆਂਡਾ ਨਹੀਂ ਧਰਿਆ। ਤੇ ਇਹ ਵੀ ਦੱਸਿਓ ਯਾਰ ਜੇ ਕਿਸੇ ਭਰਾ ਨੂੰ ਪਤਾ ਹੋਇਆ ਯਾਰ ਇਲਾਜ ਇਹਦਾ। ਦੋ ਬੱਚੇ ਬਹਿ ਗਏ ਜੀ ਆਪਣੇ, ਟੂਸਿਆਂ ਵਾਲਾ ਵੀ ਆ ਗਿਆ ਚੋਬਰ ਸਿੱਧਾ ਘਰੇ, ਤੇ ਝਾਲਰ ਵਾਲਾ ਬਹਿ ਗਿਆ ਇੱਕ, ਦੋ ਰਹਿ ਗਏ ਆਪਣੇ। ਟਾਈਮ ਹੋ ਗਿਆ ਸਹੀ ਦੋ ਦਾ, ਤੇ ਦੋ ਬੱਚੇ ਰਹਿ ਗਏ ਆਪਣੇ। ਤੇ ਟੂਸਿਆਂ ਵਾਲਾ ਅੱਜ ਸਿਰਾ ਹੀ ਕਰ ਗਿਆ, ਛੋਟਾ ਸਿੱਧਾ ਘਰੇ ਹੀ ਆ ਗਿਆ। ਚੱਲ ਆਪੀ ਬਹਿ ਗਿਆ ਆ ਕੇ ਛਤਰੀ ਤੇ ਬੱਚੇ ਦੇ ਮਗਰ, ਦੋ ਰਹਿ ਗਏ ਬੈਠੇ ਉੱਧਰ ਮੰਜੇ ਤੇ। ਇੱਕ ਅੱਧੇ ਦਾ ਪੜਾਕਾ ਪਾਉਣਾ। ਲਓ ਜੀ ਬਹਿ ਗਏ ਆਪਣੇ ਬੱਚੇ, ਟਾਈਮ ਹੋ ਗਿਆ ਦੋ ਚਾਲੀ ਦਾ, ਤੇ ਸਾਰੇ ਬੱਚੇ ਬਹਿ ਗਏ। ਆਪਾਂ ਵਗ ਗਏ ਥੱਲੇ ਬਾਈ ਨੂੰ ਕਬੂਤਰ ਦੇਣ। ਉਹ ਬਾਈ ਦਾ ਕਬੂਤਰ ਲਿਆਂਦਾ ਸੀ ਆਪਾਂ ਇੱਕ ਬੱਚੇ ਕਢਾਉਣ ਨੂੰ, ਉਹ ਦਿੱਤਾ ਮੋੜ, ਤੇ ਬੱਚੇ ਬਹਿ ਗਏ ਆਪਣੇ ਸਾਰੇ, ਲਾ ਦਈਏ ਤੇ ਫਿਰ ਚੱਲਦੇ ਆ ਥੱਲੇ। ਬੱਚੇ ਤਾਂ ਬਹਿ ਗਏ ਸਾਰੇ, ਬਹਿ ਗਏ ਸਾਰੇ। ਹਾਂਜੀ ਲਓ ਜੀ ਆ ਗਏ ਕਹਿੰਦੇ ਗੁਰਦੁਆਰੇ ਆਪਾਂ ਚਿੜੀ ਮਾਰੀ ਕਰਨ। ਉੱਧਰ ਫਿਰਦੇ ਆ ਦੋ ਗੋਲੇ ਵਾਲੇ ਜਾਨਵਰ, ਤੇ ਫੜਦੇ ਆ ਬਈ ਆਪਾਂ, ਦੇਖਦੇ ਆ ਜੇ ਫੜੇ ਜਾਂਦੇ ਆ। ਤੇ ਇੱਕ ਬੈਠਾ ਸਾਹਮਣੇ ਤਾਂ ਹਾਂ, ਤੇ ਦੇਖਦੇ ਆ ਫੜ ਕੇ, ਨਾਲ ਦਾ ਚੋਬਰ ਆਪਣੇ ਆਉਂਦਾ, ਜੇ ਫੜੇ ਗਏ ਤਾਂ ਦਿਖਾਉਣੇ ਆ ਤੁਹਾਨੂੰ ਚਿੜੀ ਮਾਰੀ ਆਪਣੀ। ਨਹੀਂ ਬਣਿਆ ਜੀ ਕੰਮ ਗੁਰਦੁਆਰੇ ਵਾਲਿਆਂ ਦਾ, ਉੱਧਰ ਸੰਗਤ ਆਉਣ ਲੱਗ ਗਏ ਵੀ ਗੁਰਦੁਆਰੇ ਮੱਥਾ ਟੇਕਣ, ਤੇ ਬਣਿਆ ਨਹੀਂ ਕੰਮ, ਉੱਡ ਗਏ। ਤੇ ਬਈ ਵੀਡੀਓ ਨੂੰ ਕਰ ਲਓ ਲਾਇਕ ਸਾਰੇ ਭਰਾ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਬਾਈ ਅਗਲੇ ਬਲੌਗ 'ਚ, ਧੰਨਵਾਦ।